ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਆ ਜੀ ਸਾਡਾ ਚੌਥਾ ਦਿਨ ਆ ਅੱਜ ਨਾ ਪਾਕਿਸਤਾਨ ਵਿੱਚ, ਤੇ ਆਪਾਂ ਗੁਰਦੁਆਰਾ ਸ੍ਰੀ ਪੰਜ਼ਾ ਸਾਹਿਬ ਪਹੁੰਚੇ ਹਾਂ ਤੇ ਇੱਥੇ ਦਾ ਇਤਿਹਾਸ ਤੁਹਾਨੂੰ ਦੱਸਦੇ ਹਾਂ। ਜਦ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਆਏ ਸੀਗੇ ਤੇ ਭਾਈ ਮਰਦਾਨਾ ਜੀ ਨੂੰ ਬਹੁਤ ਪਿਆਸ ਲੱਗੀ ਸੀਗੀ ਪਾਣੀ ਦੀ, ਤੇ ਗੁਰੂ ਸਾਹਿਬ ਨੇ ਕਿਹਾ ਵੀ ਉੱਪਰ ਇੱਥੇ ਨਾ ਪਹਾੜੀ ਪਰ ਇੱਕ ਉਹ ਸਾਹਮਣੇ ਉਰੇ ਤੋਂ ਪਹਾੜੀ ਦਿਖਦੀ ਆ, ਉਰੇ ਇੱਕ ਨਾ ਬਲੀ ਕੰਧਾਰ ਨਾਂ ਦਾ ਰਹਿੰਦੇ ਸੀਗੇ, ਤੇ ਉਹਨਾਂ ਨੇ ਕਿਹਾ ਵੀ ਉੱਥੇ ਵੀ ਜਿਹੜਾ ਉਹਨਾਂ ਦੇ ਕੋਲ ਚਸ਼ਮਾ ਹੈ ਉਹਦੇ ਵਿੱਚੋਂ ਪਾਣੀ ਭਰ ਲਿਓ। ਤੇ ਭਾਈ ਮਰਦਾਨਾ ਜੀ ਜਾਂਦੇ ਨੇ, ਪਰ ਉੱਥੇ ਦੇ ਜਿਹੜੇ ਉਹ ਜੇ ਰਹਿੰਦੇ ਸੀਗੇ ਬਲੀ ਕੰਧਾਰ, ਉਹ ਉਹਨਾਂ ਨੂੰ ਪਾਣੀ ਦੇਣ ਤੋਂ ਮਨਾ ਕਰ ਦਿੰਦੇ ਨੇ। ਤੇ ਆ ਕੇ ਫਿਰ ਉਹਨਾਂ ਨੇ ਗੁਰੂ ਸਾਹਿਬ ਨੂੰ ਦੱਸਿਆ ਵੀ ਇੱਦਾਂ ਕਰਕੇ ਉਹਨਾਂ ਪਾਣੀ ਦਾ ਮਨਾ ਕਰਤਾ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਫੇਰ ਤੋਂ ਦੁਬਾਰਾ 'ਤੇ ਭੇਜਿਆ, ਬਟ ਫਿਰ ਅਗਲੀ ਵਾਰ ਵੀ ਉਹਨਾਂ ਨੇ ਫਿਰ ਵੀ ਮਨਾ ਕਰਤਾ। ਤੇ ਉਸ ਤੋਂ ਬਾਅਦ ਤੀਜੀ ਵਾਰ ਫਿਰ ਜਾਂਦੇ ਨੇ, ਤੀਜੀ ਵਾਰ ਵੀ ਮਨਾ ਕਰ ਦਿੱਤਾ। ਪਰ ਗੁਰੂ ਨਾਨਕ ਦੇਵ ਜੀ ਨੇ ਫਿਰ ਕੀ ਕਰਿਆ ਤੇ ਸੋਟੀ ਕੀ ਸੀ ਜਿਹੜੇ ਨਾਲ ਆਪਣੇ ਉਹਦੇ ਵਿੱਚ ਮਾਰੀ ਜ਼ਮੀਨ ਦੇ ਵਿੱਚ, ਜਿੰਨਾ ਵੀ ਉੱਪਰਲਾ ਚਸ਼ਮੇ ਦਾ ਪਾਣੀ ਸੀਗਾ ਉਹ ਥੱਲੇ ਆ ਕੇ ਵਗਣ ਲੱਗ ਗਿਆ। ਹੁਣ ਅੱਜ ਵੀ ਗੁਰਦੁਆਰਾ ਸਾਹਿਬ ਦੇ ਨੀਚੇ ਪਾਣੀ ਵਗਦਾ ਆ। ਤੇ ਲਓ ਜੀ, ਜੋ ਚਸ਼ਮੇ ਦਾ ਜਿਹੜਾ ਪਾਣੀ ਸੀਗਾ ਉਹ ਇੱਥੇ ਨੀਚੇ ਆ ਗਿਆ ਸੀਗਾ, ਤੇ ਜਿੱਥੇ ਅੱਜ ਵੀ ਇਹ ਸਰੋਵਰ ਸਾਹਿਬ ਹੈ। ਤੇ ਜੇ ਇਹ ਜਿਹੜਾ ਸਰੋਵਰ ਦਾ ਪਾਣੀ ਇਹ ਸਾਰੇ ਉਰੇ ਦੇ ਜਿੰਨੇ ਵੀ ਆਲੇ ਦੁਆਲੇ ਜੋ ਘਰ ਨੇ ਉਹਨਾਂ ਨੂੰ ਪਾਣੀ ਪੀਣ ਲਈ।
ਕੱਲ ਰਾਤੀ ਪਹੁੰਚ ਗਏ ਸੀ ਗੁਰਦੁਆਰਾ ਸ਼੍ਰੀ ਪੰਜ਼ਾ ਸਾਹਿਬ ਤੇ ਆ ਜਿੰਨੀ ਵੀ ਸੰਗਤ ਹੈ ਇਹ ਸਿੰਧ ਤੋਂ ਆਈ ਹੈ ਤੇ ਇਹ ਪਰਨੇ ਪੁਰਨੇ ਬਣਾਈ ਜਾਂਦੇ ਨੇ ਮੁੰਡੇ। ਇਹ ਮੁੰਡਿਆਂ ਨੇ ਅੱਜ ਪੱਗ ਬੰਨੀ ਆ, ਆਹ ਬਾਈ ਦੇ ਪੱਗ ਬੰਨੀ ਆ, ਆਹ ਵੀਰੇ ਵੱਲੋਂ, ਤੇ ਪੱਗ ਬਹੁਤ ਸੋਹਣੀ ਬੰਨੀ ਆ। ਹੋਰ ਬਾਈ ਕਿਵੇਂ ਲੱਗ ਰਿਹਾ? ਪਹਿਲੀ ਵਾਰੀ ਪੱਗ ਬੰਨੀ ਆ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ।
ਪੰਜਾਬੀਆਂ ਨੂੰ ਮਿਲ ਕੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ, ਬਹੁਤ ਹੀ ਆਲਾ। ਅੱਛਾ ਅੱਛਾ, ਸਿੰਧ ਤੋਂ ਆਏ ਤੁਸੀਂ ਸਾਰੇ ਜਾਣੇ? ਅੱਛਾ, ਕਿਹੜਾ ਸ਼ਹਿਰ ਪੈਂਦਾ ਤੁਹਾਨੂੰ? ਅਹਿਮਦ ਖਾਨ, ਪੰਜਾਬ ਚ। ਕੱਲ ਆਏ ਸੀ ਤੁਸੀਂ? ਹੈਂ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਆਏ ਸੀ ਨਨਕਾਣਾ ਸਾਹਿਬ ਤੋਂ, ਸੱਚੇ ਸੌਦੇ ਗਿਆ, ਸੱਚੇ ਸੌਦੇ ਕਤਾਰ, ਉੱਥੇ ਫਿਰ ਇੱਥੇ ਆਏ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ।
10 ਦਿਨ ਦਾ ਟੂਰ ਤੇ ਆਏ।
ਬੰਨ ਯਾਰ ਦੁਬਾਰਾ ਬੰਨ ਪੱਗ ਉਹਦੀ।
ਉਹ ਦੱਸਾਂ ਕੀ ਹੈ, ਜਿਹੜਾ ਸਰੋਵਰ ਦਾ ਪਾਣੀ ਹੈ ਹਨਾ, ਸਾਰੇ ਉਰੇ ਦੀ ਜਿਹੜੀ ਆਵਾਮ ਆ, ਜਿਹੜੇ ਲੋਕ ਨੇ ਉਹ ਵਰਤਦੇ ਨੇ। ਤੇ ਉਸ ਤੋਂ ਬਾਅਦ ਬਲੀ ਕੰਧਾਰ ਸੀਗਾ, ਉਹ ਹੰਕਾਰ ਦੇ ਵਿੱਚ ਭਰ ਗਿਆ ਸੀਗਾ ਤੇ ਉਸਨੇ ਕੀ ਕੀਤਾ, ਉੱਪਰ ਤੇ ਇੱਕ ਪੱਥਰ ਰੋੜ ਦਿੱਤਾ ਉੱਪਰ ਪਹਾੜੀ ਤੋਂ, ਜਿਹੜੀ ਇਸ ਸਾਈਡ ਤੇ ਆ, ਉੱਥੇ ਤੋਂ ਜਿਹੜਾ ਪੱਥਰ ਸੀਗਾ ਰੁੜਦਾ ਨੀਚੇ ਆ ਗਿਆ। ਤੇ ਇਸ ਸਥਾਨ ਤੇ ਆ ਕੇ ਗੁਰੂ ਸਾਹਿਬ ਬੈਠੇ ਸੀਗੇ ਤੇ ਗੁਰੂ ਸਾਹਿਬ ਨੇ ਉਹ ਪੱਥਰ ਤੇ ਆਪਣਾ ਪੰਜਾ ਲਗਾਤਾ ਸੀਗਾ, ਜੋ ਅੱਜ ਵੀ ਉਹ ਪੰਜਾ ਉਹਦੇ ਵਿੱਚ ਉੱਦਾਂ ਹੀ ਛਪਿਆ ਹੋਇਆ ਹੈ। ਤੁਹਾਨੂੰ ਪੰਜੇ ਦੇ ਵੀ ਦਰਸ਼ਨ ਕਰਾਵਾਂਗੇ। ਲਓ ਜੀ, ਇੱਥੇ ਇਸ ਜਗ੍ਹਾ ਤੇ ਆ ਕੇ ਪੰਜਾ ਜੀ ਲੱਗਿਆ ਹੋਇਆ ਹੈ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਉਰੇ ਦਾ ਪਾਣੀ ਬਹੁਤ ਜ਼ਿਆਦਾ ਸਾਫ਼ ਆ, ਤੇ ਜਿਵੇਂ ਤੁਸੀਂ ਥੱਲੇ ਤੱਕ ਦੇਖ ਸਕਦੇ ਜੇ ਪੱਥਰ ਬਣੇ ਸਾਫ਼ ਦਿਖ ਰਹੇ ਨੇ।
ਬਾਬਾ ਜੀ ਚਲੋ, ਤੁਸੀਂ ਚਲੋ।
ਆਹ ਤੁਹਾਡੇ ਸੋਮੇ 'ਚ ਪਾਣੀ ਨਿਕਲਦਾ ਪਿਆ ਨਾ।
ਹਾਂਜੀ ਹਾਂਜੀ, ਚਲੋ। ਲੋ ਜੀ, ਤੁਸੀਂ ਦਰਸ਼ਨ ਕਰੋ ਤੇ ਹੱਥ ਧੋਣ ਤੋਂ ਬਾਅਦ ਹੀ ਫਿਰ ਇੱਥੇ ਪੰਜੇ ਨੂੰ ਹੱਥ ਲਾਉਣਾ। ਤੇ ਆਹ ਹੈਗੇ ਨੇ ਗੁਰਦੁਆਰਾ ਸਾਹਿਬ। ਇਸ ਤੋਂ ਬਾਅਦ ਸਾਨੂੰ ਉੱਥੇ ਬਲੀ ਕੰਧਾਰ ਜਿਹੜੀ ਪਹਾੜੀ ਆ ਉਹਦੇ ਪਰ ਲੈ ਕੇ ਜਾਣਗੇ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਤੇ ਜਿੰਨੇ ਵੀ ਮਤਲਬ ਉਰੇ ਤੁਸੀਂ ਇੱਕ ਵਾਰ ਜਦ ਅਸੀਂ ਰਾਤ ਦੇ ਉਰੇ ਆਏ ਹੋਏ ਆ, ਉਸ ਤੋਂ ਬਾਅਦ ਅਸੀਂ ਬਿਲਕੁਲ ਵੀ ਬਾਹਰ ਨਹੀਂ ਗਏ ਹੈਗੇ, ਕਿਉਂਕਿ ਇਹ ਥੋੜ੍ਹਾ ਜਿਹਾ ਬਾਰਡਰ ਦੇ ਨਾਲ ਲੱਗਦਾ ਇਲਾਕਾ ਆ, ਥੋੜ੍ਹਾ ਕ੍ਰਿਟੀਕਲ ਹੈਗਾ ਏਰੀਆ। ਨਨਕਾਣਾ ਸਾਹਿਬ ਤਾਂ ਖੁੱਲ੍ਹੀ ਛੂਟ ਸੀਗੀ ਇੱਧਰ ਉੱਧਰ ਜਾਣ ਦੀ, ਪਰ ਇੱਥੇ ਹੈ ਨਹੀਂ, ਆਪਾਂ ਜਾ ਨਹੀਂ ਸਕਦੇ ਬਾਹਰ। ਇੱਕ ਵਾਰ ਆਪਾਂ ਅੰਦਰ ਆ ਗਏ, ਕਿਉਂਕਿ ਇਸ ਸਾਈਡ ਤੋਂ ਆਪਾਂ ਨੂੰ ਐਂਟਰੀ ਕਰਵਾਈ ਸੀਗੀ ਇਸ ਦਰਵਾਜ਼ੇ ਤੋਂ, ਤੇ ਉਹ ਦਰਵਾਜ਼ਾ ਬੰਦ ਕਰ ਦਿੱਤਾ ਸੀਗਾ। ਤੇ ਇਸ ਤੋਂ ਬਾਅਦ ਇੱਧਰਲੇ ਪਾਸੇ ਵੀ ਦਰਵਾਜ਼ਾ ਹੈਗਾ, ਇੱਧਰ ਤੋਂ ਵੀ ਐਂਟਰੀ ਹੁੰਦੀ ਆ। ਤੇ ਹੁਣ ਸਾਨੂੰ ਪੂਰੀ ਸਿਕਿਉਰਿਟੀ ਦੇ ਨਾਲ ਲੈ ਕੇ ਜਾਣਗੇ ਤੇ ਸਾਨੂੰ ਦਰਸ਼ਨ ਕਰਵਾ ਲਿਆਉਣਗੇ ਉੱਪਰ, ਜਿੱਥੇ ਤੋਂ ਜਿਹੜੇ ਬਲੀ ਕੰਧਾਰ ਸੀਗੇ ਜਿਨ੍ਹਾਂ ਨੇ ਉੱਪਰ ਤੇ ਪੱਥਰ ਗੇਰਿਆ ਸੀਗਾ। ਬਾਕੀ ਤੁਹਾਨੂੰ ਹੁਣ ਜਾਂਦੇ ਹੋਏ ਉੱਧਰ ਦੇ ਵੀ ਦਰਸ਼ਨ ਕਰਾਵਾਂਗੇ। ਸਤਿ ਸ਼੍ਰੀ ਅਕਾਲ। ਲੋ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਪੰਜਾ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰ ਲਓ ਜੀ।
ਉਹ ਵਚਨ ਯਾਦ ਕਰ ਲਓ, ਜਦੋਂ ਸੰਸਾਰ ਵਿੱਚੋਂ ਸਤਿਗੁਰੂ ਦਸ਼ਮੇਸ਼ ਪਿਤਾ ਜਾਣ ਲੱਗੇ ਤਾਂ ਸਿੱਖਾਂ ਨੇ ਘੋੜੇ ਦੀ ਲਗਾਮ ਪਕੜ ਲਈ ਅਤੇ ਪੁੱਛਿਆ ਕਿ ਸਤਿਗੁਰੂ ਜੀ, ਤੁਸੀਂ ਸੱਚਖੰਡ ਬਿਆਨਾ ਕਰ ਰਹੇ ਹੋ।
ਲੋ ਜੀ, ਇਹ ਹੈਗਾ ਜੀ ਗੁਰਦੁਆਰਾ ਪੰਜਾ ਸਾਹਿਬ ਦਾ ਲੰਗਰ ਹਾਲ ਜੀ, ਤੇ ਇੱਥੇ ਹੀ ਸਾਕਾ ਪੰਜਾ ਸਾਹਿਬ ਦਾ ਹੋਇਆ ਸੀਗਾ। ਜਿਹੜੇ ਟ੍ਰੇਨ ਦੇ ਵਿੱਚ ਭੁੱਖੇ ਜਿਹੜੀ ਸੰਗਤ ਸੀਗੀ ਉਹਨਾਂ ਨੂੰ ਲੰਗਰ ਛਕਾਉਣ ਵਾਸਤੇ ਧਰਨਾ ਲਾਇਆ ਸੀਗਾ ਟ੍ਰੇਨ ਦੇ ਅੱਗੇ, ਤੇ ਜੋ ਕਿ ਟ੍ਰੇਨ ਜਿਹੜੇ ਸਿੱਖ ਸੰਗਤ ਅੱਗੇ ਬੈਠੀ ਸੀਗੀ ਉਹਨਾਂ ਨੂੰ ਪੀੜਦੀ ਹੋਈ ਅੱਗੇ ਲੰਘ ਗਈ ਸੀਗੀ। ਤੇ ਇੱਥੇ ਹੀ ਉਹਨਾਂ ਨੇ ਫਿਰ ਵੀ ਸਿਦਕ ਨਾ ਡੋਲਿਆ ਤੇ ਨਾਲ ਦੀ ਨਾਲ ਲੰਗਰ ਵੀ ਛਕਾ ਰਹੇ ਸੀਗੇ। ਇੱਥੇ ਤੁਸੀਂ ਪ੍ਰਸ਼ਾਦੇ ਦੇਖ ਸਕਦੇ ਹੋ।
ਉਹ ਜੀ ਅਸੀਂ ਚੱਲੇ ਸੀਗੇ ਬੱਲੀ ਕੰਧਾਰ, ਇੱਦਾਂ ਸਿਕਿਉਰਿਟੀ ਨੇ ਪਹਿਲਾਂ ਸਾਨੂੰ ਪੂਰੇ ਬੰਦੇ ਗਿਣ ਕੇ ਬਾਹਰ ਭੇਜਿਆ ਤੇ ਉਹਨੇ ਪੂਰੇ ਉਹ ਗਿਣ ਕੇ ਅੰਦਰ ਲੈ ਕੇ ਆ ਵਾੜਨਗੇ। ਤਾਂ ਦੇਖ ਸਕਦੇ ਆ ਤੁਸੀਂ ਇੱਥੇ ਦੀਆਂ ਗਲੀਆਂ ਤੇ ਪੁਰਾਣੇ ਘਰ ਆ।
ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਹੈ ਸਾਰੀ ਇਹ।
ਗੁਰਦੁਆਰਾ ਸਾਹਿਬ ਦੀ ਇਮਾਰਤ ਨਹੀਂ ਪੁਰਾਣੀ ਉਹ। ਠੀਕ ਆ, ਠੀਕ ਆ।
ਤੇ ਉਹ ਹੈ, ਇਹ ਪੁਰਾਣੀ ਹੈ ਇਹ।
ਜਿੱਧਰ ਵੀ ਦੇਖੋ ਪੂਰੀ ਸਿਕਿਉਰਿਟੀ ਹੈ ਇੱਥੇ।
ਹੁਣ ਹੋ ਗਿਆ ਤੇਰਾ ਜੀ, ਮੈਂ ਦੇ ਵਿੱਚ ਮੈਂ
ਬੇਬੇ ਦੇ ਹੌਸਲੇ ਦੇਖੋ ਜੀ ਬੁਲੰਦ ਨੇ ਪੂਰੇ, ਹਾਂ ਬਾਬਾ ਜੀ।
ਤੇਰੇ ਦਰਸ਼ਨ ਪਾਪ ਜਨਮਾਂ ਦੇ ਧੋਤੇ ਜੀ, ਤੇਰੇ ਦਰਸ਼ਨ ਤੇਰੇ ਦਰ ਦੇ ਗੋਲੇ ਜੀ, ਮਾਫ ਕਰ ਮੇਰਾ ਵਾਲਿਆ, ਤੇਰੇ ਦਰ ਦੇ ਗੋਲੇ ਜੀ, ਮਾਫ ਕਰ ਮੇਰਾ ਫਿੱਕੇ ਬੋਲ।
ਵਾਹਿਗੁਰੂ। ਇਸ ਬੱਲੀ ਕੰਧਾਰ ਦੀ ਜਿਹੜੀ ਪਹਾੜੀ ਆ, ਤੇ ਇਹਦੇ ਤੋਂ ਤੁਸੀਂ ਸਾਰਾ ਸ਼ਹਿਰ ਦੇਖ ਸਕਦੇ ਆ। ਹਲੇ ਵੀ ਅਸੀਂ ਕਾਫੀ ਦੂਰ ਆ, ਇਸ ਤੋਂ ਉੱਪਰ ਆ ਜੋ ਬਣਿਆ ਹੋਇਆ ਸਥਾਨ ਬੱਲੀ ਕੰਧਾਰ ਦਾ। ਲਓ ਇਹ ਦੇਖੋ ਜੀ ਸੰਗਤ ਜੀ, ਐਦਾਂ ਜਾ ਰਹੇ ਆ ਉੱਪਰ ਚੜ੍ਹਦੇ ਲਾਈਨਾਂ ਦੇ ਵਿੱਚ। ਪਹਿਲੀ ਵਾਰ ਚੜ੍ਹਨ 'ਚ ਰਸ ਵੱਜ ਗਿਆ। ਦੇਖ ਲਓ ਭਾਈ ਮਰਦਾਨਾ ਜੀ ਤਿੰਨ ਵਾਰ ਆਏ, ਖੁਸ਼ੀ ਖੁਸ਼ੀ ਆ ਗਏ ਹੋਣਗੇ, ਹਨਾ ਬਾਬਾ ਜੀ? ਬਹੁਤ ਪਿਆਰ ਸੀਗਾ ਉਹਨਾਂ ਦਾ ਗੁਰੂ ਨਾਨਕ ਦੇਵ ਜੀ ਨਾਲ। ਵਾਹਿਗੁਰੂ। ਹਾਂਜੀ ਬਾਬਾ ਜੀ, ਠੀਕ ਹੋ? ਵਾਹਿਗੁਰੂ ਜੀ। ਲਓ ਜੀ, ਜਿਹਨੇ ਕਿਸੇ ਨੇ ਉੱਪਰ ਪੀਰ ਤੇ ਚਾਦਰ ਵਗੈਰਾ ਚੜਾਉਣੀ ਹੋਵੇ ਉਹ ਇੱਥੇ ਤੋਂ ਲੈ ਕੇ ਚੜਾ ਸਕਦਾ ਹੈ। ਹੋਰ ਵੀ ਬਥੇਰੀਆਂ ਸ਼ਾਪ ਲੱਗੀਆਂ ਹੋਈਆਂ ਉਰੇ। ਅਸੀਂ ਪਹੁੰਚ ਗਏ ਹਾਂ ਬੱਲੀ ਕੰਧਾਰ। ਆਹ ਸੀ ਉਹਨਾਂ ਦੀ ਸਮਾਧ ਤੇ ਸਾਡੇ ਸਿੰਘ ਉਰੇ ਪਹੁੰਚ ਗਏ ਨੇ। ਲਓ ਜੀ ਬਿੱਲਾ ਜੀ, ਵੀਡੀਓ ਬਣਾ। ਲਓ ਜੀ, ਆਹ ਦੇਖੋ ਜੀ ਉਰੇ ਦਾ ਜਿਹੜਾ ਉੱਪਰ ਦਾ ਵਿਊ ਆ, ਇੱਥੇ ਤੋਂ ਸਾਰਾ ਜਿੰਨਾ ਵੀ ਆ ਸ਼ਹਿਰ ਦਿਖਦਾ ਆ, ਉਰੇ ਤੋਂ ਹੀ ਗੁਰਦੁਆਰਾ ਪੰਜ਼ਾ ਸਾਹਿਬ ਦਿਖਦਾ ਆ ਜੀ। ਇੱਥੇ ਤੋਂ ਹੀ ਪੱਥਰ ਰੋੜਿਆ ਗਿਆ ਸੀਗਾ। ਸਮੇਂ ਦੇ ਹਿਸਾਬ ਨਾਲ ਜਿਹੜੀ ਇਹ ਸਟਰਕਚਰ ਆ ਇਹ ਚੇਂਜ ਹੋ ਜਾਂਦੀ ਆ ਪਹਾੜਾਂ ਦੀ ਵੀ। ਲਓ ਜੀ ਚੱਲੇ ਆਂ ਜੀ ਆਪਾਂ ਥੱਲੇ ਨੂੰ ਹੁਣ। ਆ ਗਿਆ ਸਵਾਦ।
ਲਓ ਤੁਹਾਨੂੰ ਦਾ ਬੈਕ ਦਾ ਵਿਊ ਇਸ ਸਾਈਡ ਤੋਂ ਪੂਰਾ ਸਾਰਾ ਜਿੰਨਾ ਵੀ ਹੈਗਾ ਮਾਹੌਲ ਦਿਖ ਰਿਹਾ ਉਹਦਾ ਪੂਰਾ ਦੇਖੋ।
ਕਬਰ ਬਣੀ ਆ ਉੱਪਰ ਬਲੀ ਕੰਧਾਰੀ ਦੀ, ਦੱਸ ਦੇ।
ਹਾਂ, ਉਹ ਤਾਂ ਦੱਸਤਾ ਬਲੀ ਕੰਧਾਰ ਦੀ ਭਲੀ ਉਹ ਕਬਰ ਬਣੀ ਵੀ ਜਿਹੜੀ। ਲੋ ਜੀ, ਆਪਾਂ ਬੱਲੀ ਕੰਧਾਰ ਤੋਂ ਵਾਪਸ ਆ ਗਏ ਸੀਗੇ। ਉਸ ਤੋਂ ਬਾਅਦ ਫਿਰ ਅਸੀਂ ਨੇ ਉਰੇ ਆ ਕੇ ਲੰਗਰ ਪਾਣੀ ਛਕਿਆ ਤੇ ਇਸ ਸਾਈਡ ਦੇਗ ਮਿਲਦੀ ਹੈ ਕੜਾਹ ਪ੍ਰਸ਼ਾਦ ਦੀ ਤੇ ਲੰਗਰ ਹਾਲ ਇਸ ਸਾਈਡ ਆ ਜੀ। ਗੁਰੂ ਕਾ ਲੰਗਰ ਇਸ ਸਾਈਡ ਤੋਂ ਵਰਤਦਾ। ਉਰੇ ਬਹੁਤ ਸਾਰੀਆਂ ਸਰਾਂ ਬਣੀਆਂ ਹੋਈਆਂ। ਇਸ ਸਾਈਡ ਤੋਂ ਜਾ ਕੇ ਵੀ ਕਾਫੀ ਸਾਰੀਆਂ ਬਣੀਆਂ ਹੋਈਆਂ ਨੇ ਸਰਾਵਾਂ ਜਿੱਥੇ ਅਸੀਂ ਰਹਿ ਰਹੇ ਹਾਂ ਤੇ ਇਸ ਸਾਈਡ ਸਾਰੇ ਜਿੰਨੇ ਵੀ ਆ ਕਮਰੇ ਕਮਰੇ ਬਣੇ ਹੋਏ ਨੇ। ਅੱਜ ਦੇ ਜੋ ਬਲੌਗ ਦੀ ਅਸੀਂ ਇੱਥੇ ਹੀ ਕਰਦੇ ਹਾਂ ਸਮਾਪਤ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡਾ ਬਲੌਗ ਵਧੀਆ ਲੱਗਿਆ ਹੋਊਗਾ। ਬਾਕੀ ਅਸੀਂ ਜੋ ਵੀ ਮੈਂ ਇਨਫੋਰਮੇਸ਼ਨ ਦਿੱਤੀ ਉਹਦੇ ਵਿੱਚ ਥੋੜ੍ਹੀ ਬਹੁਤੀ ਘੱਟ ਵੀ ਹੋ ਸਕਦੀ ਆ, ਕਿਉਂਕਿ ਸਾਕਾ ਪੰਜਾ ਸਾਹਿਬ ਦੇ ਵਿੱਚ ਬਹੁਤ ਸਾਰੇ ਜੋ ਸਿੱਖ ਨੇ ਉਹਨਾਂ ਨੇ ਸ਼ਹੀਦੀ ਪਾਈ ਸੀਗੀ ਤੇ ਉਹਦਾ ਇਤਿਹਾਸ ਥੋੜ੍ਹਾ ਮੈਂ ਘੱਟ ਦੱਸਿਆ। ਬਾਕੀ ਅੱਜ ਦੇ ਬਲੌਗ ਦੀ ਅਸੀਂ ਕਰਦੇ ਹਾਂ ਸਮਾਪਤ। ਸਤਿ ਸ਼੍ਰੀ ਅਕਾਲ।
ਲੰਘ ਤੇ ਵਧੀਆ।